ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਕਿਸਾਨੀ ਮੁੱਦੇ ਦੇ ਉੱਤੇ ਜਿਹੜੇ ਸੰਘਰਸ਼ ਚੱਲ ਰਹੇ ਨੇ, ਉਹਨਾਂ ਦੇ ਬਾਰੇ ਦੋ ਗੱਲਾਂ ਕਰਨੀਆਂ ਚਾਹੁੰਦਾ। ਤੁਹਾਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚੋਂ ਜਾ ਕੇ ਸਾਡੇ ਨੌਜਵਾਨ ਵੀਰਾਂ ਨੇ, ਬਜ਼ੁਰਗਾਂ ਨੇ, ਮਾਤਾਵਾਂ ਨੇ, ਭੈਣਾਂ ਨੇ, ਬੱਚਿਆਂ ਨੇ ਕਿਸਾਨੀ ਬਚਾਉਣ ਵਾਸਤੇ, ਵਪਾਰੀ ਬਚਾਉਣ ਵਾਸਤੇ, ਮਜ਼ਦੂਰਾਂ ਨੂੰ ਬਚਾਉਣ ਵਾਸਤੇ, ਪੰਜਾਬ ਦੀ ਆਨ ਸ਼ਾਨ ਨੂੰ ਬਚਾਉਣ ਵਾਸਤੇ ਸੰਘਰਸ਼ ਸ਼ੁਰੂ ਕੀਤਾ ਹੈ, ਉਸ ਦੇ ਵਿੱਚ ਹਰਿਆਣਾ ਦੇ ਕਿਸਾਨ, ਯੂਪੀ ਦੇ ਕਿਸਾਨ, ਬਾਕੀ ਸਾਰੀਆਂ ਸਟੇਟਾਂ ਦੇ ਕਿਸਾਨ, ਹਿੰਦੁਸਤਾਨ ਦੇ ਕਿਸਾਨ ਆ ਕੇ ਸਾਥ ਦੇਣ ਲੱਗੇ ਨੇ, ਕਿਉਂਕਿ ਇਹ ਜਿਹੜੇ ਤਿੰਨੇ ਆਰਡੀਨੈਂਸ ਪੇਸ਼ ਕਰਕੇ ਬਾਅਦ ਦੇ ਵਿੱਚ ਕਾਨੂੰਨ ਬਣਾਏ ਗਏ ਨੇ, ਇਹਨਾਂ ਦੇ ਨਾਲ ਪੰਜਾਬ ਦੀ ਕਿਸਾਨੀ, ਖਾਸ ਤੌਰ ਤੇ ਹਰਿਆਣੇ ਦੀ ਕਿਸਾਨੀ, ਮੰਡੀ ਸਿਸਟਮ ਤਬਾਹ ਹੁੰਦਾ ਹੈ। ਇਸ ਲਈ ਲੋਕਾਂ ਨੇ ਸਮਝ ਕੇ ਸੰਘਰਸ਼ ਦੇ ਵਿੱਚ ਹਿੱਸਾ ਲਿਆ। ਪਿਛਲੇ 2 ਮਹੀਨਿਆਂ ਤੋਂ ਪੰਜਾਬ ਦੇ ਵਿੱਚ ਸ਼ਾਂਤਮਈ ਧਰਨੇ ਚੱਲ ਰਹੇ ਸੀ, ਪਰੰਤੂ ਜਦੋਂ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਕੋਈ ਸੁਣਵਾਈ ਨਾ ਕੀਤੀ, ਤਾਂ ਇਹ ਸੰਘਰਸ਼ ਦਿੱਲੀ ਵੱਲ ਨੂੰ ਸ਼ਿਫਟ ਹੋ ਗਿਆ। ਅੱਜ ਦਿੱਲੀ ਦੇ ਬਾਰਡਰਾਂ ਦੇ ਉੱਤੇ ਸਾਡੇ ਸਾਰੇ ਜੁਝਾਰੂ ਲੋਕ, ਵੀਰ, ਭੈਣ, ਭਰਾ ਬੈਠੇ ਨੇ ਔਰ ਆਸ ਕਰਦੇ ਨੇ ਕਿ ਇਹਨਾਂ ਮੰਗਾਂ ਨੂੰ ਸਾਡੀਆਂ ਨੂੰ ਸਹੀ ਢੰਗ ਨਾਲ ਮੰਨਿਆ ਜਾਊਗਾ। ਔਰ ਇਹ ਮੰਗਾਂ ਮੰਨਣ ਵਾਸਤੇ, ਮਨਾਉਣ ਵਾਸਤੇ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਦੇ ਸਾਰੇ ਵਜ਼ੀਰਾਂ ਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਗਿਆ ਕਿ ਇਹ ਕਾਨੂੰਨਾਂ ਦੇ ਵਿੱਚ ਕੀ ਕਮੀਆਂ ਨੇ, ਔਰ ਉਹ ਮੰਨ ਵੀ ਗਏ ਨੇ। ਉਹਨਾਂ ਨੇ ਪਬਲਿਕ ਤੌਰ ਦੇ ਉੱਤੇ ਆਖ ਵੀ ਦਿੱਤਾ ਕਿ ਇਹਨਾਂ 'ਚ ਕੁਝ ਕਮੀਆਂ ਨੇ। ਇਸ ਲਈ ਮੋਦੀ ਸਾਹਿਬ ਨੂੰ ਤੁਰੰਤ ਫੈਸਲਾ ਕਰਨਾ ਚਾਹੀਦਾ ਹੈ ਕਿ ਜਦੋਂ ਤੁਹਾਡੀ ਵਜ਼ਾਰਤ ਦੇ ਸਮਝ ਆ ਗਿਆ ਕਿ ਕਾਨੂੰਨਾਂ ਦੇ ਵਿੱਚ ਕਮੀਆਂ ਨੇ, ਤਾਂ ਇਹਨਾਂ ਨੂੰ ਤੁਰੰਤ ਰੱਦ ਕਰਨ ਔਰ ਪੰਜਾਬ ਦੇ, ਹਰਿਆਣੇ ਦੇ, ਯੂਪੀ ਦੇ, ਰਾਜਸਥਾਨ ਦੇ, ਮੱਧ ਪ੍ਰਦੇਸ਼ ਦੇ ਜਿਹੜੇ ਵੀ ਕਿਸਾਨ ਵੀਰ ਇਸ ਠੰਡ ਦੇ ਮੌਸਮ 'ਚ ਸੜਕਾਂ 'ਤੇ ਰੁਲਣ ਲਈ ਮਜਬੂਰ ਨੇ, ਉਹਨਾਂ ਨੂੰ ਆਪਣੇ ਘਰਾਂ ਨੂੰ ਆਉਣ ਦਿੱਤਾ ਜਾਵੇ। ਔਰ ਮੈਂ ਤਾਂ ਹੀ ਬੇਨਤੀ ਕਰਦਾ ਕਿ 9 ਤਰੀਕ ਤੋਂ ਲੇਟ ਨਹੀਂ ਕਰਨਾ ਚਾਹੀਦਾ ਮੋਦੀ ਸਾਹਿਬ ਨੂੰ, ਕਿਉਂਕਿ ਅੱਜ ਸੰਘਰਸ਼ ਨੂੰ ਪੂਰੀ ਦੁਨੀਆ ਦੇ ਵਿੱਚੋਂ ਹਮਾਇਤ ਮਿਲ ਚੁੱਕੀ ਹੈ। ਅੱਜ UNO ਵੱਲੋਂ ਵੀ ਸ਼ਾਂਤਮਈ ਸੰਘਰਸ਼ ਦੀ ਤਾਰੀਫ ਕਰਦੇ ਹੋਏ ਕਿਹਾ ਗਿਆ ਕਿ UNO ਵੀ ਇਹਦੀ ਹਮਾਇਤ ਕਰਦਾ ਹੈ। ਆਸਟ੍ਰੇਲੀਆ ਵੱਲੋਂ, ਇੰਗਲੈਂਡ ਵੱਲੋਂ, ਅਮਰੀਕਾ ਵੱਲੋਂ, ਕੈਨੇਡਾ ਵੱਲੋਂ, ਯੂਰਪੀਅਨ ਮੁਲਕਾਂ ਵੱਲੋਂ, ਜਿਹੜੇ ਵੀ ਲੋਕ ਰਾਜ ਲੋਕਾਂ ਦੇ ਡੈਮੋਕ੍ਰੇਸੀ ਦੇ ਹਮਾਇਤੀ ਲੋਕ ਨੇ, ਉਹਨਾਂ ਵੱਲੋਂ ਇਸ ਸੰਘਰਸ਼ ਦੀ ਹਮਾਇਤ ਕੀਤੀ ਜਾ ਰਹੀ ਹੈ। ਔਰ ਪੰਜਾਬ ਦੇ ਵਿੱਚੋਂ ਸਾਡੇ ਖਿਡਾਰੀ ਵੀਰਾਂ ਨੇ ਜਿਹੜਾ ਨੂੰ ਤਗਮੇ ਮਿਲੇ ਹੋਏ ਸੀ, ਉਹ ਵਾਪਸ ਕਰਤੇ। ਇੱਕ ਰੋਸ ਪ੍ਰਗਟ ਕੀਤਾ ਕਿ ਜੇ ਕੇਂਦਰ ਦੀ ਸਰਕਾਰ ਸਾਡੀ ਪੰਜਾਬੀਆਂ ਦੀ, ਹਰਿਆਣਵੀਆਂ ਦੀ ਸੁਣਵਾਈ, ਬਾਕੀ ਕਿਸਾਨਾਂ ਦੀ ਸੁਣਵਾਈ ਨਹੀਂ ਕਰਦੀ, ਤਾਂ ਅਸੀਂ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਇਸ ਲਈ ਅੱਜ ਪੰਜਾਬ ਦਾ ਹਰ ਵਰਗ, ਉਹਦੇ ਵਿੱਚ ਮਜ਼ਦੂਰ, ਕਿਸਾਨ, ਵਪਾਰੀ, ਛੋਟੇ ਕਾਰਖਾਨੇਦਾਰ, ਟਰਾਂਸਪੋਰਟਰ, ਵਕੀਲ ਔਰ ਹਰ ਵਰਗ, ਟ੍ਰੇਡ ਯੂਨੀਅਨਿਸਟ ਸਾਰੇ ਇਸ ਸੰਘਰਸ਼ ਦੀ ਹਮਾਇਤ ਕਰ ਰਹੇ ਨੇ। ਇਸੇ ਲਈ ਕਿਸਾਨਾਂ ਦਾ ਜੋ ਇਹ ਸੰਘਰਸ਼ ਚੱਲ ਰਿਹਾ ਹੈ, ਉਹਨੂੰ ਹੋਰ ਮਜ਼ਬੂਤ ਕਰਨ ਵਾਸਤੇ ਜੋ 8 ਤਰੀਕ ਦਾ ਬੰਦ ਦੀ ਕਾਲ ਦਿੱਤੀ ਗਈ ਹੈ ਪੂਰੇ ਹਿੰਦੁਸਤਾਨ ਦੀ, ਆਮ ਆਦਮੀ ਪਾਰਟੀ ਵੱਲੋਂ ਇਹਦਾ ਪੂਰਨ ਰੂਪ ਦੇ ਵਿੱਚ ਸਮਰਥਨ ਕੀਤਾ ਜਾ ਰਿਹਾ ਹੈ ਔਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਇਹਦਾ ਸਮਰਥਨ ਕੀਤਾ ਜਾ ਰਿਹਾ ਹੈ। ਸਾਡੇ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਜੀ ਵੱਲੋਂ ਇਹਦਾ ਸਮਰਥਨ ਕੀਤਾ ਜਾ ਰਿਹਾ ਹੈ ਔਰ ਮੈਂ ਵੀ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ, ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਸ ਬੰਦ ਦੇ ਵਿੱਚ ਇੱਕ ਸਿੰਬੋਲਿਕ ਤੌਰ ਤੇ ਸ਼ਾਂਤਮਈ ਰਹਿ ਕੇ ਇਹ ਸਾਥ ਦਿਓ, ਤਾਂ ਕਿ ਪੂਰੀ ਤਰ੍ਹਾਂ ਕੇਂਦਰ ਦੀ ਸਰਕਾਰ ਨੂੰ ਪਤਾ ਲੱਗ ਜੇ ਕਿ ਪੰਜਾਬ ਦੇ ਲੋਕ ਹੀ ਨਹੀਂ, ਹਰਿਆਣੇ ਦੇ, ਯੂਪੀ ਦੇ, ਬਾਕੀ ਸਾਰੇ ਹਿੰਦੁਸਤਾਨ ਦੇ ਲੋਕ ਇਹਨਾਂ ਕਾਨੂੰਨਾਂ ਦੇ ਪੂਰੀ ਤਰ੍ਹਾਂ ਖਿਲਾਫ ਨੇ। ਔਰ 9 ਤਰੀਕ ਨੂੰ ਇਹਨਾਂ ਕਾਨੂੰਨਾਂ ਨੂੰ ਰੱਦ ਕਰਕੇ ਮੈਂ ਆਸ ਕਰਦਾ ਕਿ ਇਹ ਸਰਕਾਰ ਆਪਣੇ ਜਿਹੜੇ ਗਲਤ ਕੀਤੇ ਹੋਏ ਫੈਸਲੇ ਨੇ, ਉਹਨਾਂ ਨੂੰ ਸੁਧਾਰੇਗੀ ਔਰ ਲੋਕਾਂ ਨੂੰ ਮੁੜ, ਪੰਜਾਬੀਆਂ ਨੂੰ ਮੁੜ ਉਹਨਾਂ ਆਪਣੇ ਖੇਤਾਂ ਵਿੱਚ ਆ ਕੇ ਕੰਮ ਕਰਨ ਦਾ ਮੌਕਾ ਮਿਲੇਗਾ। ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।